ਬੜੀ ਲੱਕੀ ਫੀਲ ਕਰ ਰਹੀ ਆ ਵੀ ਮੈਨੂੰ ਮੌਕਾ ਮਿਲਿਆ ਆਉਣ ਦਾ ਤਾਂ ਬੜਾ ਮਜ਼ਾ ਆ ਹਮੇਸ਼ਾ ਟੀਵੀ ਤੇ ਦੇਖ ਕੇ ਆਉਂਦਾ ਸੀਗਾ ਵੀ ਦੀਪਮਾਲਾ ਹੋ ਰਹੀ ਹੈ ਫਾਇਰ ਵਰਕਸ ਚੱਲ ਰਿਹਾ ਪਰ ਅੱਜ ਆਪ ਲਾਈਵ ਦੇਖ ਕੇ ਅੱਖੀਂ ਦੇਖ ਕੇ ਬੜਾ ਬੜਾ ਸਕੂਨ ਮਿਲਿਆ ਬੜਾ ਮਜ਼ਾ ਆਇਆ ਜੀ ਅੱਠਵੇਂ ਪਾਸ਼ਾ ਤੰਤਨ ਸਿੰਘ ਹੋਰ ਕਿਰਿਸ਼ਨ ਸਾਹਿਬ ਦੇ ਪ੍ਰਕਾਸ਼ ਦੁਰਪੁਰਬ ਦੀਆਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ ਚੰਨ ਮਰਣ ਜਾਨ ਲਾਹ ਤੋ ਤਾਰੇ ਮੁਕਤੰਦ ਸਿਾਰੇ ਮੇਰਾ ਨਾਮ ਅਨੂਪਾ ਜੀ ਮੈਂ ਨੋਲਵੇ ਤੋਂ ਆਈ ਆ ਤਾ ਅੱਜ ਮਥਾ ਟੇਕੇ ਗੋਲਡਨ ਟੈਂਪਲ ਬੜਾ ਸਕੂਨ ਮਿਲਿਆ ਬੜੀ ਲੱਕੀ ਫੀਲ ਕਰ ਰਹੀ ਆ ਵੀ ਮੈਨੂੰ ਮੌਕਾ ਮਿਲਿਆ ਆਉਣ ਦਾ ਤਾ ਬੜਾ ਮਜ਼ਾ ਆ ਹਮੇਸ਼ਾ ਟੀਵੀ ਤੇ ਦੇਖਿਆ ਹੁੰਦਾ ਸੀਗਾ ਵੀ ਦੀਪਮਾਲਾ ਹੋ ਰਹੀ ਹੈ ਫਾਇਰ ਵਰਕਸ ਚੱਲ ਰਹੇ ਆ ਪਰ ਅੱਜ ਆਪ ਲਾਈਵ ਦੇਖ ਕੇ ਅੱਖੀਂ ਦੇਖ ਕੇ ਬੜਾ ਬੜਾ ਸਕੂਨ ਮਿਲਿਆ ਬੜਾ ਮਜ਼ਾ ਆ ਜੀ ਥੈਂਕ ਯੂ ਥੈਂਕ ਯੂ ਜੀ ਬੜੇ ਸੰਗਤਾਂ ਨੂੰ ਵਧਾਈ ਵੀ ਦੇ ਦਿਓ ਤੇ ਜਾਣਕਾਰੀ ਵੀ ਦੇ ਦਿਓ ਕਿ ਇੱਥੇ ਕੋਈ ਡਰ ਦਾ ਮਾਹੌਲ ਨਹੀਂ ਹੈ ਸਾਰੇ ਸੰਗਤਾਂ ਆ ਜਾ ਰਹੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਠਵੇਂ ਪਾਸ਼ਾ ਤਨਤਨ ਸਿੰਘ ਹੋਰ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ ਜਿੱਥੇ ਪੂਰੇ ਦੇਸ਼ ਵਿਦੇਸ਼ਾਂ ਦੇ ਵਿੱਚ ਅੱਠਵੇਂ ਪਾਸ਼ਾ ਦਾ ਪ੍ਰਕਾਸ਼ ਗੁਰਪੁਰਬ ਬੜੀ ਸਰਧਾ ਤੇ ਸਤਕਾਰ ਨਾਲ ਮਨਾਇਆ ਜਾ ਰਿਹਾ ਉਥੇ ਸੱਚਕੰਨ ਸ੍ਰੀ ਹਰਮੰਦਰ ਸਾਹਿਬ ਵਿਖੇ ਵੀ ਅੱਠਵੇਂ ਪਾਸ਼ਾ ਦਾ ਜਿਹੜਾ ਪ੍ਰਕਾਸ਼ ਗੁਰਪੁਰਬ ਬੜੀ ਸਰਧਾ ਤੇ ਸਤਕਾਰ ਨਾਲ ਮਨਾਇਆ ਜਾ ਰਿਹਾ ਸੋ ਹੁਣ ਸ਼ਾਮ ਨੂੰ ਜਿਹੜੀ ਦੀਵਾਲਾ ਕੀਤੀ ਗਈ ਆ ਸ੍ਰੀ ਰੈਰਾਜ ਦੀ ਸਮਾਪਤੀ ਪਾੜ ਦੀ ਸਮਾਪਤੀ ਤੋਂ ਬਾਅਦ ਇੱਕ ਅਲੌਕਿਕ ਤੌਰ ਤੇ ਆਪਸ ਬਾਜੀ ਕੀਤੀ ਗਈ ਆ ਸੋ ਸੰਗਤਾਂ ਨੇ ਇਸ ਆਪਸ ਬਾਜੀ ਦਾ ਪੂਰਾ ਆਨੰਦ ਮਾਣਿਆ ਸੋ ਬਹੁਤ ਸਾਰੀਆਂ ਸੰਗਤਾਂ ਅੱਜ ਗੁਰਪੁਰਬ ਨੂੰ ਸਮਰਪਿਤ ਹੋ ਕੇ ਸਚਕੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਨਮਸਤਕ ਹੋਣ ਵਾਤੇ ਆਈਆਂ ਨੇ ਸਾਰੀਆਂ ਸੰਗਤਾਂ ਨੂੰ ਇੱਥੇ ਜੀ ਆਇਆਂ ਨੂੰ ਸਾਰੀਆਂ ਸੰਗਤਾਂ ਦਾ ਸੱਚਕੰਡ ਸ੍ਰੀ ਹਰਮੰਦਰ ਸਾਹਿਬ ਵੱਲੋਂ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਲੱਕੀ ਫੀਲ ਕਰ ਰਹੀ ਆ ਵੀ ਮੈਨੂੰ ਮੌਕਾ ਮਿਲਿਆ ਆਉਣ ਦਾ ਤਾਂ ਬੜਾ ਮਜ਼ਾ ਆ ਹਮੇਸ਼ਾ ਟੀਵੀ ਤੇ ਦੇਖਿਆ ਹੁੰਦਾ ਸੀਗਾ ਵੀ ਦੀਪਮਾਲਾ ਹੋ ਰਹੀ ਹੈ ਫਾਇਰਵਰਕਸ ਚੱਲ ਰਹੇ ਆ ਪਰ ਅੱਜ ਆਪ ਲਾਈਵ ਦੇਖ ਕੇ ਅੱਖੀਂ ਦੇਖ ਕੇ ਬੜਾ ਬੜਾ ਸਕੂਨ ਮਿਲਿਆ ਬੜਾ ਮਜ਼ਾ ਆ ਜੀ ਅੱਠਵੇਂ ਪਾਸ਼ਾ ਤੰਤਨ ਸਿੰਘ ਹੋਰ ਕ੍ਰਿਸ਼ਨ ਸਾਹਿਬ ਦੇ ਪ੍ਰਕਾਸ਼ ਦੁਰਪੁਰਬ ਦੀਆਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ ਜਨਮ ਮਰਨ ਜਨਮ ਜਨ ਹੈ ਤੋ ਤਾਰੇ ਮੁਗਦੰਸ ਤਾਰੇ ਮੇਰਾ ਨਾਮ ਅਨੂਪਾ ਜੀ ਮੈਂ ਨੋਲਵੇ ਤੋਂ ਆਈ ਆ ਤਾ ਅੱਜ ਮਥਾ ਟੇਕੇ ਗੋਲਡਨ ਟੈਂਪਲ ਬੜਾ ਸਕੂਨ ਮਿਲਿਆ ਬੜੀ ਲੱਕੀ ਫੀਲ ਕਰ ਰਹੀ ਆ ਵੀ ਮੈਨੂੰ ਮੌਕਾ ਮਿਲਿਆ ਆਉਣ ਦਾ ਤਾ ਬੜਾ ਮਜ਼ਾ ਆ ਹਮੇਸ਼ਾ ਟੀਵੀ ਤੇ ਦੇਖਿਆ ਹੁੰਦਾ ਸੀਗਾ ਵੀ ਦੀਪਮਾਲਾ ਹੋ ਰਹੀ ਹੈ ਫਾਇਰ ਵਰਕਸ ਚੱਲ ਰਹੇ ਆ ਪਰ ਅੱਜ ਆਪ ਲਾਈਵ ਦੇਖ ਕੇ ਅੱਖੀਂ ਦੇਖ ਕੇ ਬੜਾ ਬੜਾ ਸਕੂਨ ਮਿਲਿਆ ਬੜਾ ਮਜ਼ਾ ਆ ਜੀ ਥੈਂਕ ਯੂ ਥੈਂਕ ਯੂ ਜੀ ਬੜੇ ਸੰਗਤਾਂ ਨੂੰ ਵਧਾਈ ਵੀ ਦੇ ਦਿਓ ਤੇ ਜਾਣਕਾਰੀ ਵੀ ਦੇ ਦਿਓ ਕਿ ਇੱਥੇ ਕੋਈ ਡਰ ਦਾ ਮਾਹੌਲ ਨਹੀਂ ਹੈ ਸਾਰੇ ਸੰਗਤਾਂ ਆ ਜਾ ਰਹੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਠਵੇਂ ਪਾਤਸ਼ਾਹ ਤੰਤਰ ਸਿੰਘ ਜੀ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ ਜਿੱਥੇ ਪੂਰੇ ਦੇਸ਼ ਵਿਦੇਸ਼ਾਂ ਦੇ ਵਿੱਚ ਅਠਵੇਂ ਪਾਤਸ਼ਾਹ ਦਾ ਪ੍ਰਕਾਸ਼ ਗੁਰਪੁਰਬ ਬੜੀ ਸਰਧਾ ਤੇ ਸਤਕਾਰ ਨਾਲ ਮਨਾਇਆ ਜਾ ਰਿਹਾ ਉਥੇ ਸਤਿਗੰਕ ਜੀ ਹਰਮੰਦਰ ਸਾਹਿਬ ਵਿਖੇ ਵੀ ਅਠਵੇਂ ਪਾਤਸ਼ਾਹ ਦਾ ਜਿਹੜਾ ਪ੍ਰਕਾਸ਼ ਗੁਰਪੁਰਬ ਬੜੀ ਸਰਧਾ ਤੇ ਸਤਕਾਰ ਨਾਲ ਮਨਾਇਆ ਜਾ ਰਿਹਾ ਸੋ ਹੁਣ ਸ਼ਾਮ ਨੂੰ ਜਿਹੜੀ ਦੀਵ ਮਾਲਾ ਕੀਤੀ ਗਈ ਆ ਸ੍ਰੀ ਰੈਰਾ ਦੀ ਸਮਾਪਤੀ ਪਾੜ ਦੀ ਸਮਾਪਤੀ ਤੋਂ ਬਾਅਦ ਇੱਕ ਅਲੌਕਿਕ ਤੌਰ ਤੇ ਆਪਸ ਬਾਜੀ ਕੀਤੀ ਗਈ ਆ ਸੋ ਸੰਗਤਾਂ ਨੇ ਇਸ ਆਪਸ ਬਾਜੀ ਦਾ ਪੂਰਾ ਆਨੰਦ ਮਾਣਿਆ ਸੋ ਬਹੁਤ ਸਾਰੀਆਂ ਸੰਗਤਾਂ ਅੱਜ ਗੁਰਪੁਰਬ ਨੂੰ ਸਮਰਪਿਤ ਹੋ ਕੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਨਮਸਤਕ ਹੋਣ ਵਾਤੇ ਆਈਆਂ ਨੇ ਸਾਰੀਆਂ ਸੰਗਤਾਂ ਨੂੰ ਇੱਥੇ ਜੀ ਆਇਆਂ ਨੂੰ ਸਾਰੀਆਂ ਸੰਗਤਾਂ ਦਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਲੋ ਪ੍ਰਕਾਸ਼ ਗੁਰਪੁਰਪ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ